ਗਲੀ ਦੇ ਵਿੱਚ ਗੇਟ ਲਗਾ ਕੇ ਗਲੀ ਤੇ ਕੀਤਾ ਕਬਜ਼ਾ, ਗੁਆਂਢੀਆਂ ਨੇ ਕੀਤੀ ਕਾਰਪੋਰੇਸ਼ਨ ਦੇ ਵਿੱਚ ਸ਼ਿਕਾਇਤ। ਪਟਿਆਲਾ ਦੇ ਆਨੰਦ ਨਗਰ ਬੀ ਵਿੱਚ ਗਲੀ 'ਚ ਰਹਿੰਦੇ ਤਿੰਨ ਚਾਰ ਬਣੇ ਘਰਾਂ ਦੇ ਅੱਗੇ ਗਲੀ ਵਿੱਚ ਹੀ ਰਹਿੰਦੇ ਗੁਆਂਢੀਆਂ ਦੇ ਵੱਲੋਂ ਗੇਟ ਲਗਾ ਦਿੱਤਾ ਗਿਆ, ਜਿਸ ਕਾਰਨ ਗਲੀ ਵਿੱਚ ਰਹਿੰਦੇ ਬਾਕੀ ਘਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਲੀ ਵਿੱਚ ਹੀ ਰਹਿੰਦੇ ਇੱਕ ਪਰਿਵਾਰ ਦੇ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ। ਇਸ ਤੋਂ ਪਹਿਲਾਂ ਵੀ ਇਸ ਗਲੀ ਦੇ ਵਿੱਚ ਗੇਟ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸ਼ਿਕਾਇਤ ਕਰਨ ਤੋਂ ਬਾਅਦ ਇਸ ਗੇਟ ਨੂੰ ਹਟਾ ਲਿਆ ਗਿਆ ਸੀ। ਪਰ ਇਸ ਵਾਰ ਇਹਨਾਂ ਨੂੰ ਬੇਨਤੀ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਗੇਟ ਨਹੀਂ ਹਟਾਇਆ। ਗੁਆਂਢੀਆਂ ਦੇ ਵੱਲੋਂ ਹੀ ਨਗਰ ਨਿਗਮ ਦੇ ਵਿੱਚ ਵੀ ਸ਼ਿਕਾਇਤ ਕੀਤੀ ਗਈ ਤੇ ਪੁਲਿਸ ਦੇ ਵਿੱਚ ਵੀ ਸ਼ਿਕਾਇਤ ਕੀਤੀ ਗਈ, ਪਰ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਾ ਹੋਣ ਦੇ ਕਾਰਨ ਗੁਆਂਢੀਆਂ ਦਾ ਹੁਣ ਕਹਿਣਾ ਹੈ ਕਿ ਜੇਕਰ ਇਹ ਗੇਟ ਨਾ ਹਟਾਇਆ ਗਿਆ ਤੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਇੱਥੇ ਧਰਨਾ ਲਗਾਇਆ ਜਾਵੇਗਾ।
ਵੀਰਪਾਲ ਕੌਰ, ਆਨੰਦ ਨਗਰ ਬੀ।
ਕੀ ਦਿੱਕਤ ਕੀ ਹੈ ਜੀ ਉਰੇ?
ਹਾਂਜੀ, ਇਹ ਸਾਡੇ ਤਿੰਨ ਘਰ ਲੱਗਦੇ ਨੇ ਅਤੇ ਇਹ ਤਿੰਨਾਂ ਘਰਾਂ ਨੂੰ ਇੱਕੋ ਗਲੀ ਲੱਗਦੀ ਹੈ ਅਤੇ ਜਿਹੜਾ ਨਾਲ ਲਾਸਟ ਵਾਲਾ ਘਰ, ਇਹਨਾਂ ਨੇ ਆਪਣਾ ਮਤਲਬ ਇੱਥੇ ਕਬਜ਼ਾ ਕਰ ਲਿਆ। ਮੇਰੇ ਘਰ ਤੋਂ ਨੈਕਸਟ ਜਿਹੜਾ ਘਰ ਹੈ, ਪੂਰਾ ਗੇਟ ਲਗਾ ਕੇ ਪੂਰੀ ਗਲੀ ਖਤਮ ਕਰਤੀ ਇਹਨਾਂ ਨੇ ਅਤੇ ਮੇਰੇ ਘਰ ਦਾ ਬਿਲਕੁਲ ਹੀ ਮਤਲਬ ਸਿਸਟਮ ਖਰਾਬ ਕਰਤਾ। ਹੁਣ ਜੇ ਕੋਈ ਵੀ ਵਾਹੀਕਲ ਆ ਕੇ ਖੜ੍ਹੇਗਾ, ਮੇਰੇ ਘਰ ਦੇ ਅੱਗੇ ਖੜ੍ਹੇਗਾ। ਕੋਈ ਵੀ ਕਾਰਾਂ ਆ ਕੇ ਇਹਨਾਂ ਦੀ ਖੜ੍ਹਦੀਆਂ, ਮੇਰੇ ਅੱਗੇ ਖੜ੍ਹਦੀਆਂ ਨੇ।
ਕਿਹਨਾਂ ਨੇ ਕਬਜ਼ਾ ਕੀਤਾ ਹੈ?
ਹਾਂਜੀ।
ਕਬਜ਼ਾ ਕਿਹਨਾਂ ਨੇ ਕੀਤਾ?
ਹਰਦੀਪ ਸਿੰਘ ਅਤੇ ਇਹਨਾਂ ਦੇ ਬੇਟਾ, ਹਾਂ, ਹਨੀ।
ਕੀ ਸਪੋਰਟ ਕੀ ਇਹਨਾਂ ਦੀ ਵੀ ਕੀ ਪਾਰਟੀ ਜਾਂ ਵੀ ਕੋਈ?
ਹੁਣ ਸਪੋਰਟ ਇਹੀ ਹੈ ਕਿ ਇੱਥੋਂ ਹਟਾਇਆ ਜਾਵੇ ਜਿਹੜਾ ਗੇਟ ਲਗਾਇਆ, ਨਜਾਇਜ਼ ਗੇਟ ਲਗਾਇਆ, ਨਜਾਇਜ਼ ਕਬਜ਼ਾ।
ਨਹੀਂ ਕੀਤਾ ਇਹ ਬੰਦੇ ਕੋਲ ਕਿਸੇ ਸਪੋਰਟ ਹੈ ਇਹਨਾਂ ਨੂੰ ਕੋਈ
ਹਾਂਜੀ, ਸਪੋਰਟ ਹੈਗੀ ਹੈ ਇਹਨਾਂ ਨੂੰ, ਆਮ ਆਦਮੀ ਦਾ ਕੋਈ ਹੈਗਾ, ਇਹ ਨਹੀਂ ਮੈਨੂੰ ਪਤਾ, ਬਟ ਉਹਨਾਂ ਦੀ ਸਪੋਰਟ ਨਾਲ ਇਹ ਸਾਰਾ ਕੁਛ ਕਰ ਰਹੇ ਨੇ।
ਪਹਿਲੇ ਵੀ ਕਬਜ਼ਾ ਕੀਤਾ ਇਹਨਾਂ ਨੇ?
ਹਾਂਜੀ, ਪਹਿਲਾਂ ਵੀ ਇਹਨਾਂ ਨੇ 8-10 ਸਾਲ ਪਹਿਲਾਂ ਕੀਤਾ ਸੀਗਾ ਅਤੇ ਉਦੋਂ ਵੀ ਭਾਅ ਜੀ ਨੇ ਕਿਹਾ ਸੀ ਵੀ ਤੁਸੀਂ ਇਹ ਹਟਾ ਲਓ ਗੇਟ, ਅਤੇ ਉਦੋਂ ਤਾਂ ਹਟਾ ਲਿਆ ਸੀ, ਬਟ ਹੁਣ ਇਹਨਾਂ ਨੇ ਪਤਾ ਨਹੀਂ ਕਿਹਦੀ ਸਪੋਰਟ ਨਾਲ ਇਹ ਕਰ ਰਹੇ ਨੇ, ਆਮ ਆਦਮੀ ਦੇ ਕੋਈ ਹੈ ਬੰਦਾ ਅਤੇ।
ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈ ਤੁਸੀਂ? ਹਾਂ, ਕੀਤੀ ਹੈ ਜੀ, ਕੋਈ ਸੁਣਵਾਈ ਨਹੀਂ ਹੋਈ ਜੀ।
ਹਾਂਜੀ, ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੋਈ ਆ ਅਤੇ ਪੁਲਿਸ ਵੀ ਬੁਲਾਈ ਹੋਈ ਆ, ਪਰ 2 ਦਿਨ ਤੋਂ ਕੋਈ ਹਜੇ ਤੱਕ ਕਾਰਵਾਈ ਨਹੀਂ ਹੋਈ ਸੀ। ਅੱਜ ਆਏ ਨੇ ਮਿਊਨਸੀਪਲ ਕਮੇਟੀ ਵਾਲੇ ਤਾਂ ਉਹਨਾਂ ਨੂੰ ਕਹਿ ਕੇ ਗਏ ਨੇ, ਦੇਖੋ ਹੁਣ ਕੀ ਕਾਰਵਾਈ ਅੱਗੇ ਕਰਦੇ ਕਿ ਨਹੀਂ।
ਕੀ ਲੱਗਦਾ ਕਾਰਵਾਈ ਹੋਊਗੀ ਹੁਣ ਜੇ ਨਗਰ ਨਿਗਮ ਵੱਲੋਂ ਜਾਂ
ਹਾਂਜੀ, ਕਹਿ ਕੇ ਗਏ ਨੇ, ਹੁਣ ਦੇਖੋ ਕੁਛ ਕਰਦੇ ਆ ਜਾਂ ਨਹੀਂ ਕਰਦੇ।
ਜੇ ਅਗਰ ਕਾਰਵਾਈ ਨਹੀਂ ਹੁੰਦੀ ਕੀ ਕਿਵੇਂ ਦੀ ਕਾਰਵਾਈ ਕੀਤੀ ਜਾਊ ਤੁਹਾਡੇ ਵੱਲੋਂ?
ਉਹਨਾਂ ਨੇ ਬਸ ਇਹ ਕਿਹਾ ਕਿ ਗੇਟ ਉਤਾਰ ਲਓ ਕਹਿ।
ਅਗਰ ਉਹਨਾਂ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ, ਤੁਸੀਂ ਕੀ ਕਰੋਗੇ ਅੱਗੇ?
ਅਸੀਂ ਧਰਨਾ ਦੇਵਾਂਗੇ ਡੀਸੀ ਦਫ਼ਤਰ 'ਚ।
ਫਿਰ ਅਸੀਂ ਧਰਨਾ ਦੇਵਾਂਗੇ, ਕੁਛ ਵੀ ਕਰ ਸਕਦੇ ਅਸੀਂ।
ਮੈਂ ਕਰਮਵੀਰ ਸਿੰਘ ਸਨ of Bhagat Singh, ਮਕਾਨ ਨੰਬਰ 54, ਆਨੰਦ ਨਗਰ ਬੀ, ਪਟਿਆਲਾ ਜੀ।
ਕੀ ਦਿੱਕਤ ਆਈ ਉਹਦੇ ਵਾਸਤੇ?
ਇਹ ਸਰ ਸਾਨੂੰ ਤਿੰਨਾਂ ਘਰਾਂ ਨੂੰ ਇਹ ਗਲੀ ਲੱਗਦੀ ਹੈ ਜੀ। ਇਹਨੇ ਅੱਜ ਪਰਸੋਂ ਸ਼ੁੱਕਰਵਾਰ ਨੂੰ ਅਤੇ ਸ਼ਨੀਵਾਰ ਨੂੰ ਕੋਈ ਸ਼ਰਾਰਤੀ ਬੰਦੇ 10-15 ਨਾਲ ਲੈ ਕੇ ਧੱਕੇ ਨਾਲ ਗਲੀ ਦੇ ਵਿੱਚ ਗੇਟ ਲਾ ਤਾ। ਅਸੀਂ ਰਿਕੁਐਸਟ ਕੀਤੀ ਇਹਨਾਂ ਨੂੰ ਵੀ ਗਲੀ ਨੂੰ ਵਰਤੋ ਤੁਸੀਂ, ਗਲੀ ਨੂੰ ਐਵੇਂ ਨਾ। ਇਹ ਕਹਿੰਦੀ ਅਸੀਂ ਗੇਟ ਲਾਉਣਾ, ਗੇਟ ਲਾ ਕੇ ਇਹਨੇ ਕਵਰ ਕਰ ਲਿਆ। ਅਤੇ ਕਾਰਪੋਰੇਸ਼ਨ ਨੂੰ ਵੀ ਮੈਂ ਕੰਪਲੇਂਟ ਕੀਤੀ ਹੈ ਜੀ, ਅਤੇ ਆਏ ਨੇ ਕਾਰਪੋਰੇਸ਼ਨ ਵਾਲੇ, ਉਹ ਵੀ ਤੇ ਕਹਿੰਦੇ ਅਸੀਂ ਦੇਖ ਰਹੇ ਹਾਂ ਜੀ।
ਪਹਿਲਾਂ ਵੀ ਕੰਪਲੇਂਟ ਇਹਨਾਂ ਦੀ ਕੋਈ, ਪਹਿਲਾਂ ਵੀ ਕੋਈ ਕਬਜ਼ਾ ਕੀਤਾ ਇਹਨਾਂ ਨੇ?
ਨਹੀਂ, ਪਹਿਲਾਂ ਵੀ ਇੱਕ ਵਾਰ ਕੋਸ਼ਿਸ਼ ਕੀਤੀ ਸੀ, ਉਦੋਂ ਫਿਰ ਹਟ ਗਏ ਸੀਗੇ ਜੀ। ਹੁਣ ਤਾਂ ਇਹ ਨਹੀਂ ਪੱਕਾ ਗੇਟ ਹੀ ਲਾ ਦੇਣਾ ਜੀ ਗਲੀ ਨੂੰ।
ਕੌਣ ਬੰਦੇ ਕੌਣ ਹੈ ਜੀ?
ਇਹ ਹਰਦੀਪ ਸਿੰਘ ਹੈ ਜੀ, ਸਨ ਆਫ ਪਿਆਰਾ ਸਿੰਘ।
ਕਿਹਦੀ ਸਪੋਰਟ ਕਿਹਦੀ, ਮਤਲਬ ਜਿਹੜੀ ਸਰਕਾਰੀ ਜਗ੍ਹਾ 'ਤੇ ਕਬਜ਼ਾ ਕਰਦੇ ਆ?
ਇਹ ਸਰਕਾਰ ਇਹਨਾਂ ਦਾ ਕੋਈ ਆਮ ਆਦਮੀ ਪਾਰਟੀ ਦਾ ਆਇਆ ਸੀਗਾ ਜੀ, ਅਤੇ ਉਹ ਕਹਿ ਰਹੇ ਸੀ ਵੀ ਸਾਡਾ ਉਹ ਸਪੋਰਟ ਕਰ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹੋ ਜਿਹੇ ਬੰਦੇ ਨੇ ਜੇ ਉਹ ਸਰਕਾਰੀ ਜਗ੍ਹਾ 'ਤੇ ਕਬਜ਼ਾ ਕਰਦੇ ਆ?
ਨਹੀਂ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ, ਜਿਹੜਾ ਵੀ ਕਾਨੂੰਨ ਦੇ ਆਪਣੇ ਹੱਥਾਂ 'ਚ ਲੈਂਦਾ ਜੀ।
ਕਿਉਂ ਸਾਡੇ ਕੋਲ ਤਾਂ ਇਹੀ ਮਕਾਨ ਹੈ ਜੀ, ਇਹੀ ਮਕਾਨਾਂ ਦੇ ਇਹ ਕਬਜ਼ੇ ਲੱਗ ਪਏ ਕਰਨ। ਇਹ ਕਬਜ਼ਾ ਕਰਨ ਨਾਲ ਸਾਡੇ ਮਕਾਨ 5-5 7-7 ਲੱਖ ਥੱਲੇ ਰੇਟ ਡਿੱਗ ਜਾਣੇ ਜੀ।
ਤੁਹਾਨੂੰ ਉਮੀਦ ਹੈ ਨਗਰ ਨਿਗਮ ਕੋਈ ਕਾਰਵਾਈ ਕਰੂ ਇਹਦੇ ਉੱਪਰ?
ਹੁਣ ਉਹ ਆਏ ਸੀਗੇ ਜੀ, ਉਹ ਇਹਨਾਂ ਨੂੰ ਕਹਿ ਕੇ ਗਏ ਇਹਨਾਂ ਵੀ ਗੇਟ ਲਾਓ। ਬਾਕੀ ਦੇਖਦੇ ਹਾਂ ਜੀ, ਹੁਣ ਕਹਿ ਤਾਂ ਰਹੇ ਨੇ। ਬਾਕੀ ਪਰਸੋਂ ਦਾ ਉਹਨੇ ਕੋਈ ਸਾਡੀ ਸਪੋਰਟ ਨਹੀਂ ਕੀਤੀ, ਅੱਜ ਉਹਨੇ ਐਕਸ਼ਨ ਕੀਤਾ ਜੀ। ਹਾਂਜੀ।